ਨਵਜੋਤ ਸਿੱਧੂ ਨਾਲ ਬੜਾ ਵੱਡਾ ਪੁੰਨ ਖੱਟ ਗਿਆ ਤੇ ਹੁਣ ਵਾਰੀ ਤੁਹਾਡੀ ਆ, ਤੇ ਤੁਸੀਂ ਵੀ ਨਵਜੋਤ ਸਿੱਧੂ ਦੀਆਂ ਗੱਲਾਂ ਤੇ ਅੱਜ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਸ਼ੇਅਰ ਕਰਕੇ ਪੁੰਨ ਖੱਟ ਸਕਦੇ ਹੋ, ਕਿਸੇ ਦੀ ਜਾਨ ਬਚਾ ਸਕਦੇ ਹੋ। ਨਵਜੋਤ ਸਿੱਧੂ ਦੇ ਮਗਰ ਸਾਰੀ ਡਾਕਟਰਾਂ ਦੀ ਲੌਬੀ ਇਕੱਠੀ ਹੋ ਕੇ ਪੈ ਗਈ ਤੇ 262 ਡਾਕਟਰਾਂ ਨੇ ਸਾਈਨ ਕਰਕੇ ਇੱਕ ਚਿੱਠੀ ਜਾਰੀ ਕੀਤੀ ਹੈ। ਕਹਿੰਦੇ ਨਵਜੋਤ ਸਿੱਧੂ ਕੀ ਆ, ਫਾਲਤੂ ਕਹਿੰਦੇ ਬੋਲ ਰਿਹਾ। ਜਿਹੜੀ ਉਹਨੇ ਕੈਂਸਰ ਤੋਂ ਬਚਣ ਦਾ ਤਰੀਕਾ ਕਹਿੰਦੇ ਦੱਸਿਆ, ਉਹ ਸਾਇੰਟੀਫਿਕ ਹੈ ਨਹੀਂ, ਨਾ ਹੀ ਕਿਤੇ ਪ੍ਰੂਵ ਹੈਗਾ। ਕਹਿੰਦੇ ਉਹ ਗਲਤ ਤਰੀਕਾ। ਉਹ ਤਰੀਕਾ ਗਲਤ ਨਹੀਂ, ਪਰ ਹਾਂ ਅਧੂਰਾ ਜ਼ਰੂਰ ਹੈਗਾ। ਪਰ ਉਹਦੀਆਂ ਅਧੂਰੀਆਂ ਗੱਲਾਂ ਨੂੰ ਅੱਜ ਪੂਰਾ ਜ਼ਰੂਰ ਕਰੂ, ਕਿਉਂਕਿ ਅਸੀਂ ਵੀ ਆਪਦਾ ਕੈਂਸਰ ਦੇ ਨਾਲ ਗਵਾ ਲਿਆ ਪਿੱਛੇ ਜਿਹੇ। ਹੋਰ ਬੰਦਾ ਕੀ ਆਪਣਿਆਂ ਦੀ ਜਾਨ ਨਾ ਗਵਾਵੇ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਅੱਜ ਦੀਆਂ ਗੱਲਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨਵਜੋਤ ਸਿੱਧੂ ਦੇ ਪਹਿਲਾਂ ਤਾਂ ਪਰਿਵਾਰ ਨੂੰ ਵਧਾਈਆਂ ਨੇ ਕਿ ਉਹ ਕੈਂਸਰ ਦੇ ਖਿਲਾਫ ਇੱਕ ਜੰਗ ਲੜਿਆ, ਪੂਰਾ ਪਰਿਵਾਰ ਲੜਿਆ ਤੇ ਉਹ ਜੰਗ 'ਚ ਜਿੱਤ ਵੀ ਹਾਸਲ ਕੀਤੀ ਆ। ਤੇ ਦੂਜਾ ਵੱਡਾ ਜਿਹੜਾ ਕੀ ਉਹਨੇ ਪੁੰਨ ਖੱਟਿਆ, ਉਹਨੇ ਪੂਰੇ ਮੀਡੀਆ ਦੇ ਮੁਖਾਤਬ ਹੋ ਕੇ ਕੀ ਆ, ਉਹਨੇ ਅਸਲੀਅਤ ਦੱਸੀ ਆ ਕਿ ਕੈਂਸਰ ਹੈ ਕਿੱਡੀ ਕੁ ਖਤਰਨਾਕ ਚੀਜ਼, ਕਿਉਂਕਿ ਇਹਦੇ ਡਰ ਨੇ ਸਾਡੇ ਕੀ ਆ ਲੋਕਾਂ ਦੀ ਜਾਨ ਲੈ ਲਈ। ਤੇ ਅੱਜ ਦੀ ਪੋਸਟ ਕੀ ਆ, ਤੁਹਾਡਾ ਕੈਂਸਰ ਪ੍ਰਤੀ ਡਰ ਜ਼ਰੂਰ ਕੱਢ ਦੂ, ਪਰ ਅਵੇਅਰਨੈਸ ਦੀ ਘਾਟ ਆ। ਹੁਣ ਜਿਹੜਾ ਡਾਕਟਰ ਪਰਮੇਸ਼ ਆ ਨਾ, ਟਾਟਾ ਕੈਂਸਰ ਕੇਅਰ ਵਾਲਾ, ਉਹਨੇ ਸਪੈਸ਼ਲ ਕੀ ਆ ਸਾਰੇ ਪੁਰਾਣੇ ਡਾਕਟਰ ਵੀ ਇਕੱਠੇ ਕਰ ਲਏ, ਸਾਰਿਆਂ ਨੂੰ ਕੀ ਆ ਇਕੱਠੇ ਕਰਕੇ ਉਹ ਕਹਿੰਦਾ ਹਲੇ ਤਾਂ ਅਸੀਂ ਲੇਟ ਹੋ ਗਏ, ਕਹਿੰਦਾ ਅਸੀਂ ਪਹਿਲਾਂ ਕਹਿਣਾ ਸੀਗਾ ਵੀ ਨਵਜੋਤ ਸਿੱਧੂ ਜਿਹੜੀਆਂ ਗੱਲਾਂ ਕਹਿੰਦਾ, ਕਹਿੰਦਾ ਉਹ ਗਲਤ ਗੱਲਾਂ ਨੇ। ਜਿਹੜੇ ਬੰਦੇ ਦੀ ਘਰ ਵਾਲੀ ਨੂੰ ਕਹਿਤਾ ਹੋਵੇ ਵੀ 5% ਤੋਂ ਵੀ ਘੱਟ ਚਾਂਸ ਬਚਣ ਦੇ ਹੈਗੇ ਆ, ਤੇ ਉਹਦੀ ਵਾਈਫ ਦਾ ਉਹੀ ਇਲਾਜ ਹੋਇਆ ਜਿਹੜਾ ਕੀ ਆ ਹਜ਼ਾਰਾਂ ਲੱਖਾਂ ਲੋਕਾਂ ਦਾ ਹੁੰਦਾ, ਪਰ ਫਿਰ ਵੀ ਉਹ ਬੰਦਾ ਕੀ ਆ ਸਕਸੈਸਫੁਲੀ ਉੱਥੋਂ ਵਾਪਸ ਆਉਂਦੇ ਆ, ਫੋਰਥ ਸਟੇਜ ਦੇ ਕੈਂਸਰ ਚੋਂ ਬਚ ਕੇ ਆਏ ਆ। ਤਾਂ ਜਿਹੜਾ ਉਹਨੇ ਐਕਸਟਰਾ ਐਫਰਟ ਲਾਇਆ, ਉਹਦੀ ਜੇ ਲੋਕਾਂ ਨਾਲ ਗੱਲ ਕਰ ਲਈ ਵੀ ਜਿਹੜਾ ਅਸੀਂ ਭਾਈ ਹੋਰ ਕੀ ਕੁਝ ਕੀਤਾ 40 ਦਿਨਾਂ ਦੇ ਵਿੱਚ, ਅਸੀਂ ਜਿਹੜਾ ਕੀ ਆ ਫੂਡ ਚਾਰਟ ਜਿਹੜਾ ਅਸੀਂ ਫੋਲੋ ਕੀਤਾ, ਉਹਦੀ ਗੱਲ ਕੀਤੀ ਆ ਵੀ ਖਾਧਾ ਕੀ ਆ। ਹੁਣ ਇੱਕ ਗੱਲ ਕਹੀ ਆ, ਕਹਿੰਦਾ ਤੁਸੀਂ ਘਰ ਦੇ ਵਿੱਚੋਂ ਸਸਤੀਆਂ ਚੀਜ਼ਾਂ ਦੇ ਨਾਲ ਵੀ ਕੈਂਸਰ ਤੋਂ ਬਚ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਦੱਸ ਦਿੰਦਾ ਕਿ ਠੀਕ ਹੈ, ਐਲੋਪੈਥੀ ਦਾ ਇਲਾਜ ਜ਼ਰੂਰੀ ਆ, ਜਿਵੇਂ ਇਲਾਜ ਨਾਲੋਂ ਪਰਹੇਜ਼ ਚੰਗਾ ਵਾ। ਸਭ ਤੋਂ ਪਹਿਲਾਂ ਤਾਂ ਅਸੀਂ ਕੈਂਸਰ ਤੋਂ ਬਚ ਕਿਵੇਂ ਸਕਦੇ ਹਾਂ? ਅਸੀਂ ਆਪਣੀਆਂ ਖਾਣ ਦੀਆਂ ਆਦਤਾਂ ਹੀ ਬਦਲ ਲਈਏ, ਅਸੀਂ ਕੈਂਸਰ ਤੋਂ ਬਚ ਸਕਦੇ ਹਾਂ। ਸਾਡੇ ਸਰੀਰ 'ਚ 72% ਕੀ ਆ ਪਾਣੀ ਦਾ ਬਣਿਆ ਹੋਇਆ ਸਰੀਰ ਆ ਜੀ, ਤੇ ਪਾਣੀ ਅਸੀਂ ਸਭ ਤੋਂ ਵੱਧ ਕੀ ਆ ਐਸਿਡਿਕ ਪੀਂਦੇ ਆ। ਸਾਡੀ ਬਾਡੀ ਜਦੋਂ ਐਸਿਡਿਕ ਹੋ ਜਾਂਦੀ ਨਾ, ਤੇਜ਼ਾਬੀ ਜਦੋਂ ਸਾਡਾ ਸਰੀਰ ਬਣ ਜਾਂਦਾ, ਤਾਂ ਸਭ ਤੋਂ ਵੱਧ ਕੈਂਸਰ ਦੇ ਚਾਂਸ ਹੀ ਕੀ ਐਸਿਡਿਕ ਸਰੀਰ 'ਚ ਬਣਦੇ ਆ, ਤੇਜ਼ਾਬੀ ਸਰੀਰ ਦੇ ਵਿੱਚ ਬਣਦੇ ਆ। ਤੇ ਕਰਨਾ ਕੀ ਆ? ਸਿਰਫ ਸਰੀਰ ਨੂੰ ਅਲਕਲਾਈਨ ਕਰਨਾ। ਤੇ ਹੋਊਗਾ ਕਿਵੇਂ? ਉਹ ਅਲਕਲਾਈਨ ਪਾਣੀ ਦੇ ਨਾਲ ਹੋਊਗਾ। ਜਿੰਨਾ ਅਸੀਂ ਆਰਓਆਂ ਦਾ ਪਾਣੀ ਪੀ ਜਾਂਦੇ ਆ, ਉਹ ਸਾਰੇ ਸਾਡੇ ਕੀ ਆ ਜਿਹੜੀ ਸਰੀਰ ਆ ਉਹਨੂੰ ਕੀ ਐਸਿਡਿਕ ਬਣਾਈ ਜਾਂਦੇ, ਕਿਉਂਕਿ ਅਸੀਂ ਤੇਜ਼ਾਬੀ ਪਾਣੀ ਪੀ ਜਾਂਦੇ ਆ। ਤੇ ਜੇ ਅਸੀਂ ਪੀਐਚ ਲੈਵਲ 7 ਤੋਂ ਉੱਪਰਲਾ ਪਾਣੀ ਪੀਣ ਲੱਗ ਜਾਈਏ ਨਾ, ਸਾਡਾ ਮੈਂ ਕਹਿੰਦਾ ਸਰੀਰ ਦੇ ਵਿੱਚੋਂ ਕੈਂਸਰ ਸੈੱਲ ਵੈਸੇ ਕੀ ਆ ਖਤਮ ਹੋ ਜਾਂਦੇ ਆ। ਲੌਕੀ ਦਾ, ਕੱਦੂ ਦਾ ਅਸੀਂ ਕੀ ਆ ਕਹਿ ਦਿੰਦੇ ਜਿਹੜੀ ਆਪਾਂ ਅੱਲ ਕਹਿ ਦਿੰਦੇ ਆ, ਅੱਲ ਦਾ, ਅਨਾਰ ਦਾ ਜੂਸ ਲੈ ਲਓ। ਤੇ ਅੱਜ ਕੱਲ ਸਸਤਾ, ਸਭ ਤੋਂ ਸਸਤੀ ਕੀ ਆ? ਗਾਜਰ ਸਸਤੀ ਆ, ਚੁਕੰਦਰ ਸਸਤੀ ਆ ਤੇ ਔਲਾ। ਇਹ ਤਿੰਨੇ ਚੀਜ਼ਾਂ ਨੂੰ ਕੀ ਆ, ਇਹਨਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਦਾ ਕੀ ਆ ਜੂਸ ਕੱਢ ਲਓ, ਇਹਨਾਂ ਦਾ ਜੂਸ ਪੀ ਲਓ।
ਤੇ ਨਟਸ ਕਹੇ ਆ, ਨਟਸ ਕੀ ਆਪਾਂ ਸਾਰੇ ਜਾਣਦੇ ਆ, ਅਖਰੋਟ ਆ, ਬਦਾਮ ਆ, ਪਿਸਤੇ ਆ, ਅਲਸੀ ਲੈ ਲਓ, ਪੰਪਕਿਨ ਸੀਡ ਲੈ ਲਓ, ਕਾਜੂ ਲੈ ਲਓ। ਇਹ ਚੀਜ਼ਾਂ ਵੀ ਕਹਿੰਦੇ ਕੈਂਸਰ 'ਚ ਕੀ ਆ ਬੜਾ ਕੰਮ ਕਰਦੇ ਆ, ਕਿਉਂਕਿ ਐਂਟੀਆਕਸੀਡੈਂਟ ਨੇ ਇਹ। ਇੱਕ ਨਵਜੋਤ ਸਿੱਧੂ ਨੇ ਸ਼ਬਦ ਵਰਤਿਆ ਸੀ ਕਿਨੋਆ ਦਾ, ਕਹਿੰਦਾ ਕੀ ਆ ਆਟਾ ਵਰਤੋ ਜਾਂ ਬਦਾਮ ਦਾ ਆਟਾ, ਠੀਕ ਆ। ਬਦਾਮ ਦਾ ਆਟਾ ਕਹਿੰਦੇ ਮਹਿੰਗਾ, ਕਿਨੋਆ ਦਾ ਆਟਾ ਕਿਹਾ ਸੀ। ਹੁਣ ਕਿਨੋਆ ਹੁੰਦਾ ਕੀ ਆ? ਸੌਖੀ ਭਾਸ਼ਾ ਸਮਝੀਏ ਤਾਂ ਦੋਸਤੋ, ਬਾਥੂ ਦਾ ਆਟਾ ਹੁੰਦਾ। ਤੇ ਬਾਥੂ ਜਿਹੜਾ ਕਣਕ 'ਚ ਹੋ ਜਾਂਦਾ, ਜਿਹਦੇ ਤੋਂ ਅਸੀਂ ਕੀ ਆ ਆਮ ਹੀ ਸਪਰੇਅ ਛਿੜਕ ਕੇ ਕੀ ਆ ਮਾਰਦੇ ਆ ਕਣਕਾਂ ਦੇ ਵਿੱਚੋਂ ਬਾਥੂ। ਅਸੀਂ ਕਿਆਰਾ ਆਪਦਾ ਬਾਥੂ ਦਾ ਬੀਜ ਕੇ ਜੇ ਉਹਦਾ ਆਟਾ ਬਣਾ ਲਈਏ ਨਾ, ਕੈਂਸਰ ਦਾ ਸਭ ਤੋਂ ਕੀ ਆ ਚੰਗਾ ਮੱਕ ਉਹਦੇ ਵਾਸਤੇ ਮੰਨਿਆ ਜਾਂਦਾ। ਬਾਥੂ ਤੋਂ ਵੀ ਚੰਗਾ ਐਂਟੀਆਕਸੀਡੈਂਟ ਕਿਹੜਾ? ਜਵਾਰ ਤੇ ਬਾਜਰੇ ਦਾ ਆਟਾ। ਚਾਹੇ ਜਵਾਰ ਦਾ ਆਟਾ ਲੈ ਲਓ, ਬਾਜਰੇ ਦਾ ਆਟਾ ਲੈ ਲਓ, ਇਸ ਆਟੇ ਦੀ ਰੋਟੀ ਖਾਓਗੇ, ਇਹ ਵੀ ਕੈਂਸਰ ਦੇ ਵਿੱਚ ਕੀ ਆ ਬੜਾ ਕੰਮ ਆਉਂਦੀ ਆ। ਨਵਜੋਤ ਸਿੱਧੂ ਨੇ ਜਿਹੜਾ ਡਾਈਟ ਪਲਾਨ ਦੱਸਿਆ, ਉਸ ਤੋਂ ਬਿਨਾਂ ਦੋਸਤੋ ਕੱਲੇ ਨਿੰਮ ਦੇ ਪੱਤੇ ਨਹੀਂ, ਤੁਸੀਂ ਬੇਰੀ ਦੇ ਪੱਤੇ ਵੀ ਕੀ ਆ ਯੂਜ਼ ਕਰ ਸਕਦੇ ਹੋ, ਇਹ ਐਂਟੀ ਇਨਫਲੇਮੇਟਰੀ ਹੈਗੇ ਆ। ਟਾਹਲੀ ਦੇ ਪੱਤੇ ਵੀ ਯੂਜ਼ ਕਰ ਸਕਦੇ ਹੋ, ਕੱਚੀ ਹਲਦੀ, ਲਸਣ ਵੀ ਹੋ ਗਿਆ। ਬਾਕੀ ਕੀ ਆ ਚਾਰਟ ਦੇ ਵਿੱਚ ਸਾਰਾ ਦੱਸਿਆ ਵੀ ਕਿਹੜੇ ਕਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰ ਸਕਦੇ ਹੋ। ਪੱਤੇਦਾਰ ਸਬਜ਼ੀਆਂ ਹੋ ਗਈਆਂ, ਫੁੱਲ ਗੋਭੀ ਹੋ ਗਈ, ਬਰੋਕਲੀ ਹੋ ਗਈ। ਤੇ ਸਭ ਤੋਂ ਕੰਮ ਦੀ ਜਿਹੜੀ ਚੀਜ਼ ਆ ਉਹ ਕਿਹੜੀਆਂ ਨੇ? ਬੈਰੀਜ਼ ਨੇ। ਬਲੈਕਬੇਰੀ ਹੋ ਗਈ, ਬਲੂਬੈਰੀ ਹੋ ਗਈ, ਕ੍ਰੇਨਬੈਰੀ ਹੋ ਗਈ। ਇਹ ਸਾਰੀਆਂ ਬੇਰੀਆਂ ਨੇ ਜਿਹੜੀਆਂ ਆਪਣੇ ਆਮ ਬੇਰੀ ਕਹਿ ਦਿੰਦੇ ਆ। ਇਹ 6-7 ਤਰ੍ਹਾਂ ਦੀਆਂ ਬੇਰੀਆਂ, ਜਿਹੜੇ ਬੇਰ ਆਉਂਦੇ ਆ, ਬੇਰ ਹੁੰਦੇ ਆ। ਪਰ ਫਰੂਟ ਜਿਹੜੇ ਹੋਰ ਵੀ ਬਾਕੀ ਸਾਰੇ ਹੈਗੇ ਆ, ਕੇਲਾ ਹੋ ਗਿਆ, ਅਨਾਨਾਸ ਹੋ ਗਿਆ, ਸੰਤਰਾ ਹੋ ਗਿਆ, ਮਸੰਮੀ ਹੋ ਗਈ, ਅਨਾਰ ਹੋ ਗਿਆ, ਤੇ ਸਾਰੇ ਜਿਹੜੇ ਫਾਸਟ ਫੂਡ ਦੇ ਉਹ ਸਾਰੇ ਤੁਹਾਨੂੰ ਤਿਆਗਣੇ ਪੈਣਗੇ। ਤੇ ਰੈਡੀਮੇਡ ਚੀਜ਼ਾਂ ਜਿਹੜੀਆਂ ਅਸੀਂ ਲਿਆ ਕੇ ਖਾਂਦੇ ਆ, ਚਿਪਸ ਹੋ ਗਏ, ਕੁਰਕੁਰੇ, ਬਿਸਕੁਟ ਜਿੰਨੇ ਹੈਗੇ ਆ, ਇਹਨਾਂ ਸਾਰੇ ਜਿਹੜੇ ਪ੍ਰੀਜ਼ਰਵੇਟਿਵ ਰਲਾਏ ਵੇ ਹੁੰਦੇ ਆ ਨਾ, ਉਹਨੂੰ ਸਾਂਭ ਸੰਭਾਲ ਰੱਖਣ ਵਾਸਤੇ ਵੀ ਖਰਾਬ ਨਾ ਹੋਣ, ਉਹ ਸਾਰੀਆਂ ਜ਼ਹਿਰਾਂ ਨੇ ਜਿਹੜੀਆਂ ਕੈਂਸਰ ਦਾ ਘਰ ਨੇ, ਇਹ ਸਾਰੀਆਂ ਤਿਆਗਣੀਆਂ ਪੈਣਗੀਆਂ।